ਪੰਜਾਬੀ ਸਕੂਲਾਂ ਦੇ ਦਿਨ ਹੁਣ ਚੰਗੇ ਆਉਣ ਲੱਗੇ ਨੇ ਤੇ ਖਾਸ ਕਰਕੇ ਜੇਕਰ ਟੀਚਰਾਂ ਦੀ ਗੱਲ ਕਰੀਏ ਤਾਂ ਟੀਚਰਾਂ ਨੂੰ, ਅਧਿਆਪਕਾਂ ਨੂੰ ਹੁਣ ਨਵੇਂ ਤੇ ਨਵੇਂ ਤਰੀਕੇ ਨਾਲ ਸਿਖਲਾਈ ਦੇਣ ਦੇ ਲਈ ਸਰਕਾਰ ਵੱਲੋਂ ਪਹਿਲ ਕਦਮੀ ਕੀਤੀ ਜਾ ਰਹੀ ਹੈ। ਬੀਤੇ ਸਮੇਂ ਦਰਮਿਆਨ ਦੇਖਿਆ ਗਿਆ ਕਿ ਪੰਜਾਬ ਸਰਕਾਰ ਵੱਲੋਂ ਪਹਿਲ ਕਦਮੀ ਕਰਦਿਆਂ ਸਕੂਲ ਦੇ ਪ੍ਰਿੰਸੀਪਲਾਂ ਅਤੇ ਹੈੱਡ ਟੀਚਰਾਂ ਨੂੰ ਸਿੰਗਾਪੁਰ ਦਾ ਦੌਰਾ ਕਰਵਾਇਆ ਗਿਆ ਅਤੇ ਸਿੰਗਾਪੁਰ 'ਚ ਕਿਸ ਤਰੀਕੇ ਨਾਲ ਵਿਦਿਆਰਥੀਆਂ ਨੂੰ ਸਿਖਲਾਈ ਦਿੱਤੀ ਜਾਂਦੀ ਆ, ਉਹ ਟ੍ਰੇਨਿੰਗ ਲਵਾਈ ਗਈ ਸੀ। ਤਾਂ ਹੁਣ ਇੱਕ ਹੋਰ ਵੱਡਾ ਕਦਮ ਚੁੱਕਦਿਆਂ ਪੰਜਾਬ ਸਰਕਾਰ ਨੇ ਪੰਜਾਬ ਸਕੂਲ ਦੇ ਜਿਹੜੇ ਸਰਕਾਰੀ ਟੀਚਰ ਨੇ, ਸਰਕਾਰੀ ਸਕੂਲਾਂ 'ਚ ਪੜ੍ਹਾਉਂਦੇ ਨੇ, ਤਾਂ ਉਹਨਾਂ ਨੂੰ ਹੁਣ ਫਿਨਲੈਂਡ ਭੇਜਣ ਦੇ ਲਈ ਤਿਆਰੀ ਵਿੱਢੀ ਹੈ ਅਤੇ ਇਸ ਦੇ ਲਈ ਆਨਲਾਈਨ ਅਰਜ਼ੀਆਂ ਮੰਗੀਆਂ ਨੇ। ਤਾਂ ਪੰਜਾਬ ਸਰਕਾਰ ਵੱਲੋਂ ਵੱਡਾ ਕਦਮ ਚੁੱਕਦਿਆਂ ਹੁਣ ਫਿਨਲੈਂਡ ਦੀ ਜਿਹੜੀ ਯੂਨੀਵਰਸਿਟੀ ਆ, ਉਸ ਵਿੱਚ ਟ੍ਰੇਨਿੰਗ ਦਿਵਾਉਣ ਦੇ ਲਈ ਜਿਹੜੀ ਅਹਿਮ ਤਿਆਰੀ ਕੀਤੀ ਗਈ ਹੈ। ਤਾਂ ਦੱਸ ਦਈਏ ਕਿ ਪੰਜਾਬ ਸਰਕਾਰ ਨੇ ਸੂਬੇ ਦੇ ਸਰਕਾਰੀ ਪ੍ਰਾਇਮਰੀ ਸਕੂਲਾਂ ਦੇ ਅਧਿਆਪਕਾਂ ਨੂੰ ਕੌਮਾਂਤਰੀ ਪੱਧਰ ਦੀ ਸਿਖਲਾਈ ਮੁਹੱਈਆ ਕਰਵਾਉਣ ਦੇ ਮਕਸਦ ਨਾਲ ਫਿਨਲੈਂਡ ਦੀ ਯੂਨੀਵਰਸਿਟੀ ਆਫ ਤੁਰਕੂ ਵਿਖੇ ਭੇਜਣ ਦਾ ਫੈਸਲਾ ਕੀਤਾ। ਇੱਛੁਕ ਪ੍ਰਾਇਮਰੀ ਅਧਿਆਪਕ ਵਿਭਾਗ ਦੀ ਵੈਬਸਾਈਟ ਤੇ ਆਨਲਾਈਨ ਅਪਲਾਈ ਕਰ ਸਕਦੇ ਨੇ। ਇਹ ਸਿਖਲਾਈ 3 ਹਫ਼ਤਿਆਂ ਤੱਕ ਚੱਲੇਗੀ। ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਇਹ ਜਾਣਕਾਰੀ ਦਿੱਤੀ ਹੈ। ਉਹਨਾਂ ਕਿਹਾ ਕਿ ਪ੍ਰਾਇਮਰੀ ਸਕੂਲ ਦੇ ਅਧਿਆਪਕਾਂ ਨੂੰ ਕੌਮਾਂਤਰੀ ਪੱਧਰ ਦੀ ਸਿਖਲਾਈ ਮੁਹੱਈਆ ਕਰਵਾਉਣ ਦਾ ਫੈਸਲਾ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਲਿਆ ਗਿਆ ਹੈ। ਬੈਂਸ ਨੇ ਅੱਗੇ ਕਿਹਾ ਹੈ ਕਿ ਜਿਹੜੇ ਅਧਿਆਪਕ ਸਿਖਲਾਈ ਤੇ ਜਾਣ ਲਈ ਅਪਲਾਈ ਕਰਨਗੇ, ਉਹਨਾਂ ਦੇ ਪੜ੍ਹਾਈ ਕਰਵਾਉਣ ਦੀ ਵਿਧੀ ਸੰਬੰਧੀ ਉਹਨਾਂ ਕੋਲੋਂ ਸਿੱਖਿਆ ਹਾਸਲ ਕਰ ਚੁੱਕੇ ਵਿਦਿਆਰਥੀਆਂ ਅਤੇ ਮੌਜੂਦਾ ਸਮੇਂ ਸਿੱਖਿਆ ਹਾਸਲ ਕਰ ਰਹੇ ਵਿਦਿਆਰਥੀਆਂ ਅਤੇ ਉਹਨਾਂ ਦੇ ਮਾਪਿਆਂ ਤੋਂ ਵੀ ਤਸਦੀਕ ਕੀਤਾ ਜਾਵੇਗਾ। ਤਾਂ ਦੱਸ ਦਈਏ ਕਿ ਜਿਹੜੇ ਅਧਿਆਪਕ ਆਨਲਾਈਨ ਅਪਲਾਈ ਕਰਨਗੇ ਤਾਂ ਉਹਨਾਂ ਦਾ ਵੇਰਵਾ ਜਿਹੜਾ ਉਹਨਾਂ ਤੋਂ ਜਿਹੜੇ ਵਿਦਿਆਰਥੀ ਸਿੱਖਿਆ ਪ੍ਰਾਪਤ ਕਰ ਚੁੱਕੇ ਨੇ ਅਤੇ ਜਿਹੜੇ ਮੌਜੂਦਾ ਸਮੇਂ ਉਹਨਾਂ ਕੋਲ ਬੱਚੇ ਪੜ੍ਹ ਰਹੇ ਨੇ ਅਤੇ ਉਹਨਾਂ ਬੱਚਿਆਂ ਦੇ ਮਾਪਿਆਂ ਤੋਂ ਜਾਣਕਾਰੀ ਪੰਜਾਬ ਸਰਕਾਰ ਲਏਗੀ ਕਿ ਸਰਕਾਰ ਇਸ ਅਧਿਆਪਕਾਂ ਦਾ ਹੁਣ ਤੱਕ ਕਿੱਦਾਂ ਦਾ ਰਵੱਈਆ ਰਿਹਾ ਤੇ ਕਿੰਨਾ ਕੁ ਇਹਨਾਂ ਵਿੱਚ ਇੱਛੁਕ ਹੈ ਕਿ ਨਵੇਂ ਤੋਂ ਨਵਾਂ ਜਿਹੜਾ ਤਰੀਕਾ ਅਪਣਾਇਆ ਜਾਵੇ ਬੱਚਿਆਂ ਨੂੰ ਸਿਖਲਾਈ ਦੇਣ ਦਾ, ਕੀ ਇਸ ਦੇ ਕਾਬਲ ਨੇ ਇਹ ਅਧਿਆਪਕ। ਤਾਂ ਇਸ ਸਭ ਨੂੰ ਲੈ ਕੇ ਹੁਣ ਪੰਜਾਬ ਸਰਕਾਰ ਬੱਚਿਆਂ ਤੋਂ ਅਤੇ ਬੱਚਿਆਂ ਦੇ ਮਾਪਿਆਂ ਤੋਂ ਉਹ ਜਿਹੜੀ ਆ ਜਾਣਕਾਰੀ ਲਵੇਗੀ ਅਤੇ ਉਸ ਤੋਂ ਬਾਅਦ ਵੇਰਵਾ ਲੈਣ ਤੋਂ ਬਾਅਦ ਹੀ ਫੈਸਲਾ ਲਿਆ ਜਾਏਗਾ ਕਿ ਇਸ ਅਧਿਆਪਕ ਨੂੰ ਟ੍ਰੇਨਿੰਗ ਦੇ ਲਈ ਭੇਜਿਆ ਜਾਵੇ ਜਾਂ ਨਾ। ਇਸ ਵਿੱਚ 72 ਅਧਿਆਪਕ ਆ ਜਿਹੜੇ ਉਹ ਭੇਜੇ ਜਾਣਗੇ ਅਤੇ 72 ਅਧਿਆਪਕਾਂ ਦੇ ਲਈ ਆਨਲਾਈਨ ਜਿਹੜੀਆਂ ਅਰਜ਼ੀਆਂ ਮੰਗੀਆਂ ਗਈਆਂ ਨੇ। ਉਹਨਾਂ ਕਿਹਾ ਕਿ ਸੂਬਾ ਸਰਕਾਰ ਵੱਲੋਂ ਪਹਿਲਾਂ ਵੀ 298 ਪ੍ਰਿੰਸੀਪਲਾਂ, ਸਿੱਖਿਆ ਪ੍ਰਸ਼ਾਸਕ ਤੇ ਹੈੱਡ ਮਾਸਟਰਾਂ ਨੂੰ ਵਿਸ਼ੇਸ਼ ਤੌਰ ਤੇ ਸਿਖਲਾਈ ਦਵਾਈ ਗਈ ਹੈ। ਉਹਨਾਂ ਅੱਗੇ ਦੱਸਿਆ ਹੈ ਕਿ ਪਿਛਲੇ ਸਾਲ ਫਰਵਰੀ ਮਹੀਨੇ ਵਿੱਚ 198 ਪ੍ਰਿੰਸੀਪਲ ਤੇ ਸਿੱਖਿਆ ਪ੍ਰਸ਼ਾਸਕ ਨੂੰ ਸਿੰਗਾਪੁਰ ਭੇਜਿਆ ਗਿਆ ਸੀ। ਉੱਥੇ ਹੀ ਸਿੱਖਿਆ ਮੰਤਰੀ ਨੇ ਦੱਸਿਆ ਹੈ ਕਿ ਉੱਥੋਂ ਉਹਨਾਂ ਦੇ ਦੋ ਸੰਸਥਾਵਾਂ ਪ੍ਰਿੰਸੀਪਲ ਅਕੈਡਮੀ ਤੇ National Institute of Singapore International ਵਿੱਚ ਲੀਡਰਸ਼ਿਪ ਵਿਕਾਸ ਪ੍ਰੋਗਰਾਮ ਵਿੱਚ ਸਿਖਲਾਈ ਹਾਸਲ ਕੀਤੀ ਸੀ। ਇਸ ਤੋਂ ਇਲਾਵਾ 100 ਹੈੱਡ ਮਾਸਟਰਾਂ ਨੂੰ IIM Ahmedabad ਵਿਖੇ ਲੀਡਰਸ਼ਿਪ ਸਕੂਲ ਪ੍ਰਬੰਧਨ ਸਿੱਖਿਆ ਵਿਭਾਗ ਵਿੱਚ AI ਅਤੇ ਭਾਈਵਾਲ ਸੰਬੰਧੀ ਸਿਖਲਾਈ ਦਵਾਈ ਗਈ ਹੈ। ਤਾਂ ਸਿੱਖਿਆ ਮੰਤਰੀ ਵੱਲੋਂ ਜਾਣਕਾਰੀ ਦਿੰਦਿਆਂ ਇਹ ਕਿਤੇ ਨਾ ਕਿਤੇ ਵੱਡੀ ਖੁਸ਼ੀ ਦੀ ਗੱਲ ਕਹਿ ਸਕਦੇ ਹੋ ਜਾਂ ਕਹਿ ਸਕਦੇ ਹੋ ਕਿ ਵੱਡਾ ਮੌਕਾ ਉਹਨਾਂ ਅਧਿਆਪਕਾਂ ਲਈ ਹੈ ਜਿਹੜੇ ਅਧਿਆਪਕ ਬੱਚਿਆਂ ਦੇ ਭਵਿੱਖ ਵਿੱਚ ਹੋਰ ਹੁਨਰ ਲਿਆਉਣਾ ਚਾਹੁੰਦੇ ਨੇ ਤੇ ਬੱਚਿਆਂ ਦਾ ਜਿਹੜਾ ਹੁਨਰ ਹੈ ਹੋਰ ਚੰਗੇ ਤਰੀਕੇ ਨਾਲ ਜਿਹੜਾ ਚਮਕਾਉਣਾ ਚਾਹੁੰਦੇ ਨੇ। ਤਾਂ ਉਹਨਾਂ ਅਧਿਆਪਕਾਂ ਲਈ ਹੁਣ ਸਰਕਾਰ ਨੇ ਪਹਿਲ ਕਦਮੀ ਕਰਦਿਆਂ ਫਿਨਲੈਂਡ ਵਿੱਚ ਟ੍ਰੇਨਿੰਗ ਦਿਵਾਉਣ ਦਾ ਫੈਸਲਾ ਕੀਤਾ ਹੈ ਤੇ 72 ਅਧਿਆਪਕਾਂ ਦੀ ਚੋਣ ਕੀਤੀ ਜਾਏਗੀ ਅਤੇ ਇਹਨਾਂ ਅਧਿਆਪਕਾਂ ਨੂੰ ਫਿਨਲੈਂਡ ਦੀ ਯੂਨੀਵਰਸਿਟੀ ਵਿੱਚ ਤੁਰਕੂ ਵਿੱਚ ਜਿਹੜੀ ਆ ਉਹ ਟ੍ਰੇਨਿੰਗ ਦਵਾਈ ਜਾਏਗੀ। ਤਾਂ ਇਸ ਦਾ ਅਸਰ ਆਉਣ ਵਾਲੇ ਸਮੇਂ 'ਚ ਦਿਖੇਗਾ। ਹਾਲਾਂਕਿ ਜੇਕਰ ਪਿਛਲੇ ਸਮੇਂ ਦੀ ਗੱਲ ਕਰੀਏ ਕਿ ਜੋ ਸਿੰਗਾਪੁਰ ਜਾ ਕੇ ਆਏ ਨੇ ਅਧਿਆਪਕ, ਉਹਨਾਂ ਦੇ ਸਕੂਲਾਂ ਵਿੱਚ ਕੁਝ ਹੁਨਰ ਹੈ ਜਿਹੜਾ, ਕੁਝ ਟ੍ਰੇਨਿੰਗ ਦਾ ਜਿਹੜਾ ਅਸਰ ਹੈ ਉਹ ਵੀ ਦਿਖ ਰਿਹਾ ਹੈ। ਪਰ ਉਧਰ ਹੁਣ ਜੋ ਨਵੇਂ ਅਧਿਆਪਕ ਚੁਣੇ ਜਾਣਗੇ ਉਹਨਾਂ ਦੇ ਲਈ ਵੀ ਕਿਤੇ ਨਾ ਕਿਤੇ ਹੁਣ ਵੱਡੀ ਜਿਹੜੀ ਆ ਰਾਹਤ ਦੀ ਖਬਰ ਹੋਏਗੀ ਤੇ ਵੱਡਾ ਜਿਹੜਾ ਉਹਨਾਂ ਦੇ ਲਈ ਇੱਕ ਮੌਕਾ ਹੋਏਗਾ ਕਿ 72 ਅਧਿਆਪਕ ਕਿਹੜੇ ਉਹ ਜਿਹੜੇ 72 ਅਧਿਆਪਕ ਹੋਣਗੇ ਜਿਨ੍ਹਾਂ ਨੂੰ ਸਰਕਾਰ ਚੁਣੇਗੀ। ਅਤੇ ਖਾਸ ਕਰਕੇ ਬੱਚੇ, ਹੁਣ ਬੱਚੇ ਜਿਹੜੇ ਆ ਉਹ ਹਾਮੀ ਭਰਨਗੇ ਕਿ ਇਸ ਅਧਿਆਪਕ ਦਾ ਜਿਹੜਾ ਰਵੱਈਆ ਹੈ ਜਾਂ ਇਸ ਅਧਿਆਪਕ 'ਚ ਦਿਲਚਸਪੀ ਹੈ ਬੱਚਿਆਂ ਨੂੰ ਅੱਗੇ ਹੋਰ ਚੰਗੇ ਤਰੀਕੇ ਨਾਲ ਸਿਖਾਉਣ ਦੀ, ਤਾਂ ਇਸ ਅਧਿਆਪਕ ਨੂੰ ਜ਼ਰੂਰ ਟ੍ਰੇਨਿੰਗ ਦਿਵਾਉਣੀ ਚਾਹੀਦੀ ਹੈ। ਤਾਂ ਉੱਥੇ ਹੀ ਮਾਪਿਆਂ ਤੋਂ ਵੀ ਪੁੱਛਿਆ ਜਾਏਗਾ ਕਿ ਇਸ ਅਧਿਆਪਕ ਦਾ ਰਵੱਈਆ ਕਿਵੇਂ ਦਾ, ਕੀ ਇਸ ਅਧਿਆਪਕ ਦੇ ਦਿਲ ਵਿੱਚ ਬੱਚਿਆਂ ਨੂੰ ਲੈ ਕੇ ਦਿਲਚਸਪੀ ਹੈ ਕਿ ਬੱਚਿਆਂ ਨੂੰ ਹੋਰ ਅੱਗੇ ਲੈ ਕੇ ਜਾਇਆ ਜਾਵੇ ਤੇ ਚੰਗੇ ਤੋਂ ਮਾਡਰਨ ਤਰੀਕੇ ਨਾਲ ਬੱਚਿਆਂ ਨੂੰ ਜਿਹੜਾ ਸਿਖਲਾਈ ਦਿੱਤੀ ਜਾਵੇ। ਤਾਂ ਇਹ ਸਿਖਲਾਈ ਹੈ ਜਿਹੜੀ ਹੁਣ ਉਹ ਤੈਅ ਕਰਨਗੇ ਬੱਚੇ ਅਤੇ ਬੱਚਿਆਂ ਦੇ ਹੁਣ ਜਿਹੜਾ ਭਵਿੱਖ ਹੈ ਜਿਹੜਾ ਕਹਿ ਸਕਦੇ ਹੋ ਟੀਚਰਾਂ ਦਾ ਕੁਝ ਸਮੇਂ ਦੇ ਲਈ ਜਿਹੜਾ ਟ੍ਰੇਨਿੰਗ ਦੇ ਲਈ ਹੋਵੇਗਾ ਉਹ ਹੁਣ ਬੱਚਿਆਂ ਦੇ ਹੱਥ ਹੋਵੇਗਾ ਤੇ ਬੱਚੇ ਤੈਅ ਕਰਨਗੇ ਕਿ ਕਿਹੜਾ ਅਧਿਆਪਕ ਜਿਹੜਾ ਉਹ ਟ੍ਰੇਨਿੰਗ ਦੇ ਲਈ ਭੇਜਿਆ ਜਾਵੇ, ਕਿਹੜਾ ਨਹੀਂ। ਤਾਂ ਕਿਤੇ ਨਾ ਕਿਤੇ ਪੰਜਾਬ ਸਰਕਾਰ ਦੀ ਇਹ ਕਦਮੀ ਹੋਰ ਜਿਹੜਾ ਹੁਨਰਮੰਦ ਬੱਚਿਆਂ ਨੂੰ ਕਰੇਗੀ ਤੇ ਅਧਿਆਪਕਾਂ ਨੂੰ ਵਿੱਚ ਵੀ ਨਵੇਂ ਜਿਹੜੇ ਆ ਹੁਣ ਹੁਨਰ ਨਜ਼ਰ ਆਉਣਗੇ।